ਕੰਧ ਟੱਪ ਕੇ ਆ ਗਏ ਬੰਦੇ, ਸੁੱਤੇ ਨਿਆਣੇ ਲੈ ਗਏ ਚੁੱਕ ਕੇ, ਮਾਂ ਰੋ ਰੋ ਇਨਸਾਫ ਮੰਗੇ। ਜੀ ਹਾਂ, ਇਹ ਤਸਵੀਰਾਂ ਵੇਖੋ। ਤੜਕ ਸਵੇਰ ਦੋ ਗੱਡੀਆਂ ਵਿੱਚ ਭਰ ਕੇ ਬੰਦੇ ਆਉਂਦੇ ਨੇ, ਜ਼ਿਆਦਾਤਰ ਦੇ ਚਿਹਰੇ ਢਕੇ ਹੋਏ ਨੇ। ਇੰਜ ਜਾਪ ਰਿਹਾ ਸੀ ਕਿ ਜਿਵੇਂ ਕੋਈ ਜੰਗ ਲੜਨ ਆਏ ਹੋਣ। ਪਹਿਲਾਂ ਘਰ ਦਾ ਗੇਟ ਖੜਕਾਇਆ ਜਾਂਦਾ ਹੈ, ਫਿਰ ਕੰਧ ਟੱਪੀ ਜਾਂਦੀ ਹੈ, ਦਰਵਾਜ਼ਾ ਤੋੜਿਆ ਜਾਂਦਾ ਹੈ ਤੇ ਫਿਰ ਦੋ ਬੱਚਿਆਂ ਨੂੰ ਅਗਵਾ ਕੀਤਾ ਜਾਂਦਾ ਹੈ ਅਤੇ ਮਚ ਜਾਂਦਾ ਹੈ ਚੀਕ ਚਿਹਾੜਾ। ਤਸਵੀਰਾਂ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਦੀਆਂ ਨੇ, ਜਿੱਥੇ ਤੜਕ ਸਵੇਰ ਕਈ ਲੋਕ ਘਰ ਵਿੱਚ ਦਾਖਲ ਹੋਏ ਅਤੇ ਦੋ ਬੱਚਿਆਂ ਨੂੰ ਚੁੱਕ ਕੇ ਆਪਣੇ ਨਾਲ ਲੈ ਗਏ ਤੇ ਇਹ ਸਭ ਕੁਝ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਿਆ। ਮਿਲੀ ਜਾਣਕਾਰੀ ਮੁਤਾਬਿਕ ਬੱਚਿਆਂ ਦੀ ਮਾਂ ਦਿਲਪ੍ਰੀਤ ਕੌਰ ਦਾ ਆਪਣੇ ਪਤੀ ਅਤੇ ਬੱਚਿਆਂ ਦੇ ਪਿਤਾ ਮਨਦੀਪ ਸਿੰਘ ਔਲਖ ਨਾਲ ਵਿਵਾਦ ਚੱਲ ਰਿਹਾ ਸੀ ਤੇ ਉਹ ਆਪਣੇ ਪਤੀ ਤੋਂ ਵੱਖ ਰਹਿ ਰਹੀ ਸੀ ਤੇ ਹੁਣ ਇਲਜ਼ਾਮ ਨੇ ਕਿ ਮਨਦੀਪ ਸਿੰਘ ਸ਼ੁੱਕਰਵਾਰ ਸਵੇਰ ਆਪਣੇ ਸਾਥੀਆਂ ਨਾਲ ਆਇਆ, ਜਬਰੀ ਘਰ ਵਿੱਚ ਦਾਖਲ ਹੋਇਆ ਤੇ ਬੱਚਿਆਂ ਨੂੰ ਚੁੱਕ ਕੇ ਲੈ ਗਿਆ।
ਅੱਜ ਸਵੇਰੇ ਇਹ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇ- ਬੇਟੀ ਵੀ ਸੁੱਤੀ, ਮੈਂ ਵੀ ਲਾਗੇ ਸੁੱਤੀ ਹਾਂ, ਤੇ ਮੈਨੂੰ ਨਾ ਠਾਹ ਠਾਹ ਦੀ ਆਵਾਜ਼ ਆਈ। ਇਹਨਾਂ ਨੇ ਕੰਧਾਂ ਟੱਪੀਆਂ ਨੇ, ਕੰਧਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ, ਤੁਸੀਂ ਦੇਖ ਸਕਦੇ ਹੋ ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ, ਹੈਂਡਲ ਤੋੜ ਕੇ ਹਥੌੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ।
ਹੂੰ।
ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ। ਇਹਨਾਂ ਮੇਰੇ ਮੁੰਡੇ ਨੂੰ ਉੱਧਰੋਂ ਫੜ ਲਿਆ, ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ, ਕੌਣ ਆ ਗਿਆ। ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਰਾਣੀ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਰੱਖ ਲਿਆ, ਉਹਦੇ ਦੋਵੇਂ ਗੁੱਟ ਫੜ ਲਏ ਆ। ਕੋਈ ਮ, ਮੇਰੇ ਕਰੀਬ ਕੋਈ ਅਠਾਰਾਂ ਵੀਹ ਬੰਦੇ ਸੀਗੇ, ਕਿਉਂਕਿ ਰੋਜ਼ ਅੱਠ ਦਸ।
ਹੂੰ।
ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇੱਥੇ ਗੁੱਤੋਂ ਫੜਿਆ, ਅੰਦਰ ਕੀ ਕੀਤਾ ਇਹਨਾਂ ਨੇ, ਉਹਦੀਆਂ ਚੀਕਾਂ ਨਿਕਲ ਗਈਆਂ। ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ, ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ। ਦੋਵੇਂ ਬੱਚਿਆਂ ਨੂੰ ਇੱਦਾਂ ਚੁੱਕ ਕੇ ਲੈ ਗਏ। ਬੱਚੇ ਬਹੁਤ ਰੋਣ ਡੇ ਸੀਗੇ। ਵੱਡੇ ਬੇਟੇ ਨੇ ਉਹਦੇ ਨੌਂਦਰਾਂ ਵੀ ਮਾਰੀਆਂ ਜਿਹਨੇ ਮੂੰਹ ਬੱਧੇ ਆ।
ਮਿਲੀ ਜਾਣਕਾਰੀ ਮੁਤਾਬਿਕ ਪਤੀ ਪਤਨੀ ਦੇ ਇਸ ਘਰੇਲੂ ਕਲੇਸ਼ ਦਾ ਮਾਮਲਾ ਅਦਾਲਤ ਵਿੱਚ ਹੈ ਅਤੇ ਅਦਾਲਤ ਨੇ ਬੱਚਿਆਂ ਦੀ ਕਸਟਡੀ ਮਾਂ ਨੂੰ ਦਿੱਤੀ ਹੋਈ ਹੈ, ਪਰ ਹੁਣ ਮਹਿਲਾ ਦੇ ਪਤੀ ਵੱਲੋਂ ਇਹ ਗੁੰਡਾਗਰਦੀ ਕੀਤੀ ਗਈ ਹੈ। ਬੱਚਿਆਂ ਨੂੰ ਉਹ ਆਪਣੇ ਸਾਥੀਆਂ ਨਾਲ ਜਬਰੀ ਚੁੱਕ ਕੇ ਲੈ ਗਿਆ। ਹੁਣ ਡਰਿਆ ਸਹਿਮਿਆ ਪਰਿਵਾਰ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ, ਇਹਨਾਂ ਹਮਲਾਵਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਮੈਂ ਦੋ ਸਾਲ ਹੋ ਗਏ ਆਪਣੇ ਪੇਕੇ ਘਰ ਤੋਂ ਰਹਿ- ਪੇਕੇ ਘਰ ਰਹਿੰਦੀ ਹਾਂ, ਪਿੰਡ ਸਾਧੂ ਚੱਕ, ਗੁਰਦਾਸਪੁਰ। ਮੇਰੇ ਘਰ ਵਾਲੇ ਮੇਰੇ ਘਰ ਵਾਲੇ ਦੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ, ਬਲਕਿ ਹੋ ਗਿਆ ਦੋ ਸਾਲ, ਕੋਰਟ ਕੇਸ ਵੀ ਚੱਲਣ ਦੇ ਸਾਡੇ।
ਜੀ।
ਤੇ ਹੁਣ ਬੱਚਿਆਂ ਦੀ ਜਿਹੜੀ ਕਸਟਡੀ ਆ ਉਹ ਮੇਰੇ ਕੋਲ ਆ। ਤੇ ਇਹਨਾਂ ਨੇ ਕੀ ਕੀਤਾ ਕਿ ਅੱਜ ਸਾਢੇ ਛੇ ਵਜੇ ਆਣ ਕੇ ਮਨਦੀਪ ਸਿੰਘ ਔਲਖ, ਜਿਹੜਾ ਕਿ ਪਿੰਡ ਦਾ ਵਿਲੇ ਅਹ ਨਵਾਂ ਪਿੰਡ ਆ ਫਤਿਹਪੁਰ, ਜ਼ਿਲ੍ਹਾ ਤਰਨਤਾਰਨ, ਇਹਨੇ ਮੇਰੇ ਸਾਢੇ ਛੇ ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋਹ ਕੇ ਲੈ ਗਿਆ ਮੇਰੇ ਕੋਲੋਂ। ਬੱਚੇ ਦਾ ਇੰਨਾ ਕੁ ਬੁਰਾ ਹਾਲ, ਰੋ ਰੋ ਕੇ ਅਟੈਕ ਕੀਤਾ। ਪੰਦਰਾਂ ਵੀਹ ਜਣੇ ਹੀ ਨਾਲ ਇਹਦੇ, ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਇਹਦੇ ਨਾਲ ਗੁੰਡੇ ਆਏ, ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋਹ ਕੇ ਚਲੇ ਗਏ ਆ ਮੇਰੇ ਕੋਲ। ਮੇਰੇ ਬਸ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ।
ਇਹਨਾਂ ਤਸਵੀਰਾਂ ਵਿੱਚ ਇਹ ਬੱਚੇ ਚੀਕਦੇ ਚਿੱਲਾਉਂਦੇ ਨਜ਼ਰ ਵੀ ਆ ਰਹੇ ਨੇ ਅਤੇ ਇਹ ਸੋਚ ਕੇ ਵੀ ਰੂਹ ਕੰਬ ਉੱਠਦੀ ਹੈ ਕਿ ਇਸ ਸਭ ਦੌਰਾਨ ਇਹ ਮਾਸੂਮ ਕਿੰਨਾ ਡਰ ਗਏ ਹੋਣੇ ਨੇ, ਸਹਿਮ ਗਏ ਹੋਣੇ ਨੇ। ਉਧਰ ਪੁਲਿਸ ਇਸ ਸਭ ਤੇ ਜਾਂਚ ਕਰਨ ਤੇ ਬਣਦੀ ਕਾਰਵਾਈ ਕਰਨ ਦੀ ਗੱਲ ਆਖ ਰਹੀ ਹੈ ਅਤੇ ਇੱਕ ਮਾਂ ਗੁਹਾਰ ਲਗਾ ਰਹੀ ਹੈ ਕਿ ਉਸ ਦੇ ਬੱਚੇ ਸਹੀ ਸਲਾਮਤ ਉਸ ਨੂੰ ਮੋੜ ਦਿੱਤੇ ਜਾਣ। ਗੁਰਦਾਸਪੁਰ ਤੋਂ ਰਵੀ ਬਖਸ਼ ਸਿੰਘ ਅਰਸ਼ੀ, PTC News.